ਸਰ ਮੇਰਾ ਨਾਮ ਸੁਖਦੇਵ ਰਾਜ ਹੈ ਮੇਰੀ ਮਿਸਿਸ ਇਸ ਕਾਲਜ ਮਨਰ ਐਡਮਿਸ਼ਨ ਕਰਾਈ ਸੀਗੀ ਮਹੀਨੇ ਦੇ ਵਿੱਚ ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਕਰਾਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਮੈਨੂੰ ਸਾਰੇ ਰੋਲ ਨੰਬਰ ਦਿਓ ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਜਦ ਸਰ ਦੇਖੋ ਮੇਰੇ ਬੱਚੇ ਨੇ ਛੋਟੇ ਇੱਕ 6 ਸਾਲ ਦਾ ਬੇਟਾ ਮੇਰਾ ਇੱਕ ਬੇਟੀ 3 ਸਾਲ ਦੀ ਇਹ ਕੋਲ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੋ ਧਿਆਨ ਮੈ ਰੱਖਦਾ ਸੀਗਾ ਸਰ ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ ਇਹਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਵੀ ਤੁਸੀਂ ਜਨਰਲ ਦੀ ਫੀਸ ਪੇ ਕਰੋ ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਤੇ ਚਲੋ ਮੇਰੀ ਮਿਸੀ ਦਾ ਸੁਪਨਾ ਸੀਗਾ ਕਿ ਮੈਂ ਪੜਨਾ ਮੈਂ ਚਲੋ ਇਹਨਾਂ ਦੇ ਮਾਪਿਓ ਸੀਗੇ ਉਹਨਾਂ ਕੋ ਜਿੰਨੀ ਹੋਇਆ ਉਹਨਾਂ ਨੇ ਪੜਾਇਆ ਇਹਨੂੰ ਅਗੋਂ ਇਹਨਾਂ ਦੇ ਖਾਏ ਸੀਗੀ ਪੜਨ ਦੀ ਉਹਨਾਂ ਦੀ ਹਿੰਮਤ ਚਲੋ ਨਹੀਂ ਮਾਰੇ ਸੀਗੇ ਉਹਨਾਂ ਕੋ ਨਹੀਂ ਪੜਾਇਆ ਗਿਆ ਚਲੋ ਮੇਰਾ ਸੀਗਾ ਕਿ ਚਲੋ ਇਹ ਪੜ ਲੈਣਾ ਸਰਿਆਨਰਮਾ ਜੀ ਇਹਨਾਂ ਨੂੰ ਅੱਧਮਿਸ਼ਨ ਦਵਾ ਦਿੱਤੀ ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਰਾ ਕੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜਾਓ ਉਹਦੇ ਵਿੱਚ ਜੇ ਮੈਂ ਪੜਾਉਣਾ ਪਿਆ ਮੈਂ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ ਸਰ ਇਹਨਾਂ ਨੇ ਕਾਲਜ ਏਦਾਂ ਕਰਦੇ ਪਏ ਨੇ ਮੇਰੇ ਨਾਲ ਤਾਂ ਚਲੋ ਹੋਇਆ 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 ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਏਦਾਂ ਕੀਤਾ ਤਾਂ ਹੋਣਾ ਮੈਂ ਤੇ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ ਮੈਂ ਸਰ ਮੈਂ ਇਹ ਹੀ ਜਾਨਣਾ ਵਾ ਕਿ ਇਹੋ ਜੇ ਕਾਲਜ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ ਸਰ ਮੇਰਾ ਨਾਮ ਕਿ ਆਇਆ ਮੈਂ ਮੈਂ ਹੀ ਜੂਛ ਐਡਮਿਸ਼ਨ ਲਈ ਸੀ ਕਿ ਮੈਂ ਪੂਰੇ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ 15000 ਰੁਪਏ ਮੈਨਾਂ ਨੂੰ ਪੇ ਕੀਤਾ ਹੋਇਆ 10000 ਦੀ ਮੇਰੇ ਕੋਲ 15000 ਦੀ ਮੇਰੇ ਕੋਲ ਰਸੀਦ ਵੀ ਹੈਗੀ ਆ ਇਹਨਾਂ ਨੇ ਹੁਣ ਜਨੂਅਰੀ ਚ ਆ ਕੇ ਮਨੇ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਗੀ ਉਹ ਵੀ ਮੈਂ ਉਹਨਾਂ ਨੂੰ ਸਕਾਲਰਸ਼ਿਪ ਆ ਨਹੀਂ ਮੈਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੰਦਾ ਤਾਂ ਹੁਣ ਤੱਕ ਇਹਨਾਂ ਨੂੰ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਆ ਹੁਣ ਸਰਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤਾਂ ਮੇਬੀ ਹੋ ਵੀ ਨਹੀਂ ਸਕਦੀ ਹੈਗੀ ਇਹਨਾਂ ਨੇ ਇਹ ਗੱਲ ਇਹ ਨਹੀਂ ਕਲੀਅਰ ਕਰਾਤੇ ਕਿ ਜਦ ਡਿਨੋਮਿਨੇਸ਼ਨ ਹੀ ਹੋ ਸਕਦੀ ਮੈਂ ਇਹ ਕਹਿੰਦਾ ਕਿ ਸਭ ਮੇਰੇ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ ਮੈਂ ਯੂਨੀਫਾਰਮ ਸੇ ਪ੍ਰੋਪਰ ਸਕੂਲ ਆ ਰਹੀ ਸੀ ਕਾਲਜ ਆ ਰਹੀ ਸੀਗੀ ਮੇਰੇ ਕੋ ਬੁੱਕਸ ਵੀ ਹੈਗੀਆਂ ਬੁੱਕਸ ਵੀ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਅਹੀਂ ਕਾਲਜ ਵੱਲੋਂ ਦਵਾਂਗੇ ਬਾਅਦ ਚਲੋ ਨੇ ਕਹਾਈਗੇ ਕਿ ਤੂੰ ਹੀ ਆਪ ਲਓ ਸਭੀ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ 5000 ਰੁਪਏ ਮੰਗਦੇ ਸੀ ਕਿ ਬੁੱਕਸ ਦਾ ਤੇ ਕਾਲਜ ਦਾ ਕੀ ਨਾਮ ਹੈ ਜਿਸ ਕਾਲਜ ਤੇ ਐਡਮਿਸ਼ਨ ਹੈ ਵੀ ਆਮ ਸੈਂਸਿਟਿਊਟ ਜੀ ਆਨੰਦਦੀ ਮੈਂ ਸਟੂਡੈਂਟ ਹਾਂ ਲਗਾਵੇ ਬੱਚਿਆਂ ਦੇ ਕੋਈ ਐਕਨਾਂ ਲਈ ਖਲਵਾ ਦਿੱਤਾ ਜਾਵੇ ਹਾਂ ਜੀ ਬਹੁਤ ਜ਼ਿਆਦਾ ਕਾਫੀ ਸਟੂਡੈਂਟ ਹੈ ਮੇਬੀ ਮੈਨੂੰ ਤਾਂ ਹੁਣ ਆ ਗਏ ਦੋ ਤਿੰਨ ਸਟੂਡੈਂਟ ਨੂੰ ਨਵੰਬਰ ਜਾਂ ਸੋਮਵਾਰ ਚੋਂ ਨੇ ਐਧਾ ਪੈਸੇ ਦੇ ਕੇ ਕਿਹਾ ਸੀ ਤੁਹਾਡੀ ਰਿਮਿਸ਼ਨ ਨਹੀਂ ਹੋ ਸਕੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲੇਤਾ ਸਟੂਡੈਂਟ ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇਤੇ ਹੀ ਉਹਨਾਂ ਨੇ ਮੇਬੀ ਪੰਜ ਹੀ ਆਉਛਾ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇਤੇ ਉਹ ਐਧਾ ਚਲੇ ਗਈ ਐਪਲੀਕੇਸ਼ਨ ਉਹਨੋਂ ਕੋ ਲੈਣਦੇ ਸੀਗੇ ਇਹ ਸੀ ਮੈਂ ਕਿ ਮੇਰਾ ਐਡਮਿਸ਼ਨ ਹੋ ਹੀ ਜਾਏ ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ ਲੱਗਦਾ ਨਹੀਂ ਕਿ ਤੁਸੀਂ ਕਿ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਪੱਕਾ ਜਿਹੜਾ ਵਜੀਫਾ ਵਾਲਾ ਸਕਾਲਰਸ਼ਿਪ ਉਹ ਅਹੀ ਰੱਖੀ ਹੈ ਕਿਉਂਕਿ ਅੱਗੇ ਵੀ ਲਗਾਤਾਰ ਸੁੱਖਿਆ ਤੇ ਰਿਹਾ ਹਾਂ ਹਾਂਜੀ ਇਹ ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ ਨੇ ਐਸਸੀ ਸਟੂਡੈਂਟ ਦੀਆਂ ਸੀਟਾਂ ਵੇਚਦੇ ਇਹਨਾਂ ਕੋ ਪੈਸੇ ਵੀ ਵੱਧ ਹਾਨੂੰ ਵੀ ਇਹਨਾਂ ਨੇ ਐਸਸੀ ਦਾ ਕਿਹਾ ਕਿ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ ਤੇ ਮੇਰੇ ਕੋ ਜਰਨਲ ਦੇ ਉਹਦੇ ਹੀ ਪੈਸੇ ਲੈਣ ਦੇ ਬੇਸੇ ਕਿ ਅਸੀਂ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਅਸੀਂ ਦੀ ਸੀਟ ਦਿੱਤੀ ਇਹਨਾਂ ਨੇ ਮੈਨੂੰ ਸਿਰਫ ਇਹ ਕਿ ਤਾਂ ਅਸੀਂ ਅਸੀਂ ਕਹਿਆ ਕਿ ਉਹਨੂੰ ਅਸੀਂ ਚਾਹੀਦੀ ਮੈਂ ਅਸੀਂ ਕਾਰ ਤੋਂ ਬਿਲੋਂਗ ਕਰਦੀ ਆ ਬਟ ਇਹਨਾਂ ਨੇ ਮੇਰੇ ਕੋ ਜਰਨਲ ਦੇ ਪੈਸੇ ਮੰਗਦੇ ਹੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜਨਨ ਕਰਨਾ ਚਾਹਦੀ ਹਾਂ ਦੇਖੋ